ਪਹਿਲਾਂ ਤੇ ਤੁਹਾਡਾ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਤੁਸੀਂ ਆਪ ਦਾ ਕੀਮਤੀ ਸਮਾਂ ਕੱਢ ਕੇ ਆ ਜਿੱਥੇ ਆਏ ਹੋ ਅੱਜ ਜਿਹੜੀ ਪ੍ਰੈਸ ਕਾਨਫਰੰਸ ਆ ਜਿਸ ਮੁੱਦੇ ਤੇ ਅਸੀਂ ਅੱਜ ਗੱਲ ਕਰਨ ਲੱਗੇ ਆ ਕਿ ਇਹ ਉਹ ਮੁੱਦਾ ਵਾ ਕਿਉਂਕਿ ਜਿਹੜੀ ਭਾਜਪਾ ਦੀ ਸਰਕਾਰ ਆ ਜਿਨੇ ਪਹਿਲਾਂ ਵੀ ਤਿੰਨ ਕਾਲੇ ਕਾਨੂੰਨ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਠੋਸ ਦਿੱਤੇ ਸੀ। ਔਰ ਤੁਸੀਂ ਸਾਰਿਆਂ ਨੇ ਵੇਖਿਆ ਮੈਨੂੰ ਲੱਗਦਾ ਸਾਡੇ ਖਾਸ ਕਰਕੇ ਪੰਜਾਬ ਦਾ ਔਰ ਸਾਡੇ ਦੇਸ਼ ਦਾ ਕਿਸਾਨ ਕੋਈ ਇਹੋ ਜਿਹਾ ਕਿਸਾਨ ਨਹੀਂ ਰਿਹਾ ਜਿਨਨੇ ਦਿੱਲੀ ਦੇ ਬਾਰਡਰ ਤੇ ਹਾਜ਼ਰੀ ਨਹੀਂ ਲਵਾਈਓ ਜਦੋਂ ਸਾਡੇ ਕਿਸਾਨਾਂ ਨੇ ਅੰਦੋਲਨ ਸ਼ੁਰੂ ਕੀਤਾ ਔਰ ਬੜੇ ਵੱਡੇ ਪੱਧਰ ਤੇ ਦੇਸ਼ ਦੇ ਕਿਸਾਨ ਉੱਥੇ ਜਿਹੜੀ ਉਹਨਾਂ ਹਾਜ਼ਰੀ ਭਰੀ ਔਰ ਇਹ ਸਰਕਾਰ ਨੂੰ ਮੈਂ ਤਾਂ ਇਹ ਭਾਜਪਾ ਦੀ ਜ਼ਾਲਮ ਸਰਕਾਰ ਕਹਿ ਸਕਦਾ ਕਿ ਜਿਹੜੀ ਮੈਨੂੰ ਲੱਗਦਾ ਕਿ ਇਹ ਕਿਸਾਨਾਂ ਤੇ ਜਿਹੜਾ ਪੂਰਾ ਜ਼ੋਰ ਲਾ ਰਹੀ ਹੈ ਕਿ ਕਿਸੇ ਤਰ੍ਹਾਂ ਕਿਸਾਨੀ ਨੂੰ ਖਤਮ ਕੀਤਾ ਜਾਵੇ ਔਰ ਇਹ ਸਰਕਾਰ ਨੂੰ ਸਾਡੇ ਕਿਸਾਨਾਂ ਅੱਗੇ ਉਦੋਂ ਝੁਕਣਾ ਪੈਗਾ ਪਰ ਅੰਦਰੋਂ ਜਿਹੜੀ ਆ ਉਹਨਾਂ ਆਪ ਦੀ ਕਿੜ ਜਿਹੜੀ ਆ ਉਹ ਨਹੀਂ ਗੁਆਈ ਉਹ ਉਸੇ ਤਰ੍ਹਾਂ ਹੀ ਜਾ ਰਹੀ ਹੈ ਆ ਹੁਣ ਜਿਹੜੀ ਨਵੀਂ ਗੱਲ ਆਈ ਹੈ ਸਾਹਮਣੇ ਜੇ ਜਿਹੜਾ ਸਮਝ ਨਹੀਂ ਆਈ ਕਿ ਬਣ ਕੀ ਗਿਆ ਕਿ 트럼ਪ ਟਵੀਟ ਕਰ ਰਿਹਾ ਮੋਦੀ ਸਾਹਿਬ ਸਵਾਗਤ ਕਰ ਰਿਹਾ ਅਜੇ ਤੱਕ ਸਾਨੂੰ ਇਹ ਨਹੀਂ ਪਤਾ ਚੱਲ ਸਕਿਆ ਕਿ ਇਹ ਡੀਲ ਹੋਈ ਕੀ ਆ ਇਹਨੂੰ ਜਨਤਕ ਤੇ ਕਰੋ ਪਰ ਇੱਕ ਗੱਲ ਕਲੀਅਰ ਆ ਕਿ ਇਹ ਜਿਹੜਾ ਸਾਡੇ ਆਪਣੇ ਦੇਸ਼ ਦਾ ਕਿਸਾਨ ਆ ਉਹਨੂੰ ਖਤਮ ਕਰਨਾ ਚਾਹੁੰਦੀ ਆ ਮੋਦੀ ਸਰਕਾਰ ਭਾਜਪਾ ਦੀ ਸਰਕਾਰ ਕਿਉਂਕਿ ਵੇਖੋ ਇਹੜੀ ਗੱਲ ਗੱਲ ਸਾਡੇ ਦੇਸ਼ ਦੀ ਆ ਤਵੇ ਟਵੀਟ ਜਿਹੜਾ ਉਹ 트ੰਪ ਕਰ ਰਿਹਾ ਔਰ ਮੈਨੂੰ ਲੱਗਦਾ ਕਿ ਜੋ ਇਹ ਫੈਸਲੇ ਹੋ ਰਹੇ ਆ ਸਾਡਾ ਜਿਹੜਾ ਕਿਸਾਨ ਆ ਜਿਹੜਾ ਦਿਨ ਰਾਤ ਮਿਹਨਤ ਕਰਦਾ ਬਹੁਤ ਵਿਚਾਰੇ ਜਿੱਦਾਂ ਆਪਾਂ ਆਮ ਹੀ ਕਹਿ ਦਿੰਨੇ ਕਿ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਮਿਹਨਤ ਕਰਨ ਵਾਲਾ ਕਿਸਾਨ ਆ ਜਿਹੜਾ ਉਹਨੂੰ ਖਤਮ ਕਰਨ ਦਾ ਜਿਹੜਾ ਇਹਨਾਂ ਨੇ ਮਨਸੂਬਾ ਉਹ ਘਟ ਲਿਆ ਜੇ ਇਹ ਜਿਹੜਾ ਕਾਨੂੰਨ ਆ ਇਹ ਜਿਹੜੇ ਤਰੀਕੇ ਦੇ ਨਾਲ ਇਹ ਸਾਰਾ ਕੁਝ ਫੇਰ ਹੋਣ ਲੱਗਾ ਇਹ ਘੁਮ ਘਮਾ ਕੇ ਗੱਲ ਫੇਰ ਉੱਥੇ ਕਾਲੇ ਕਾਨੂੰਨਾਂ ਤੇ ਆ ਕੇ ਮੁੱਕਦੀ ਜੇ ਇਹ ਕੰਮ ਚੱਲ ਪੈਂਦਾ ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਫਿਰ ਸਾਡੇ ਦੇਸ਼ ਦਾ ਕੀ ਬਣੂਗਾ ਸਾਡੀਆਂ ਫਸਲਾਂ ਦਾ ਕੀ ਬਣੂਗਾ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਸਮਝੌਤਾ ਕਰ ਲਿਆ ਉਸ ਤਰੀਕੇ ਦੇ ਨਾਲ ਮੈਂ ਫੇਰ ਇਹ ਗੱਲ ਕਹਿਣੀ ਚਾਹਣਾ ਬੜੀ ਦਾਵੇ ਨਾਲ ਮੇਰੀ ਅੱਜ ਗੱਲ ਨੋਟ ਕਰ ਲਿਓ ਕਿ ਸਿੱਧਾ ਤੇ ਸਿੱਧਾ ਸਾਡੇ ਕਿਸਾਨੀ ਦੇ ਉੱਤੇ ਬਹੁਤ ਵੱਡਾ ਅਟੈਕ ਜਿਹੜਾ ਭਾਜਪਾ ਕਰਨ ਜਾ ਰਹੀ ਆ ਔਰ ਇਹ ਬਰਦਾਸ਼ਤ ਤੋਂ ਬਾਹਰ ਗੱਲਾਂ ਨੇ ਇਹਦੇ ਵਿੱਚ ਜਿਹੜਾ ਸਾਨੂੰ ਫੇਰ ਇਕਜੁੱਟ ਜਿਹੜਾ ਹੋਣਾ ਪੈਣਾ ਔਰ ਕਿਸਾਨ ਦੇ ਨਾਲ ਫੇਰ ਸਾਨੂੰ ਧਿਰ ਬਣ ਕੇ ਖੜੋਣਾ ਪੈਣਾ ਕਿਉਂਕਿ ਇਹ ਸਿਰਫ ਤੇ ਸਿਰਫ ਮੋਦੀ ਸਾਹਿਬ ਦਾ ਜੋ ਮਨਸੂਬਾ ਵਾ ਉਹ ਆਪਣੇ ਉਹੀ ਫੇਰ ਪੂੰਜੀਪਤੀ ਯਾਰਾਂ ਨੂੰ ਰਜਾਉਣ ਦਾ ਜਿਹੜਾ ਮਨਸੂਬਾ ਉਹਨਾਂ ਨੇ ਬਣਾਇਆ ਕਿ ਇਹਨਾਂ ਨੂੰ ਮੈਂ ਕਿਹੜੇ ਤਰੀਕੇ ਦੇ ਨਾਲ ਤਕੜਿਆ ਕਰਨਾ ਪਰ ਜਿਹੜੀ ਇਹ ਸਮਝੌਤੇ ਹੋ ਰਹੇ ਆ ਇਹ ਸਾਡੇ ਲਈ ਬੜੇ ਘਾਤਕ ਸਾਬਤ ਹੋਣਗੇ ਔਰ ਸਾਡਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਊ ਕੱਲ ਦੀ ਗੱਲ ਤੇ ਆਓ ਤਲਵੀਰ ਭਾਜੀ ਕੱਲ ਮਜੀਠਿਆ ਸਾਹਿਬ ਨੇ ਕੱਲ ਬੜੇ ਠਿੱਕੇ ਹਮਲੇ ਦਿੱਤੇ ਅਸੀਂ ਤਾਂ ਕਿਸੇ ਨੂੰ ਕਿਹਾ ਦੇਖ ਰੋ ਐਡਕਾ ਤਾਂ ਮਸਲ ਵੱਟ ਲੈਂਦੇ ਹੋ ਇਹਨੀ ਤਰ ਪੁੱਛੋ ਪੁੱਛੋ ਇਹ ਕਹਿ ਜਾਣਾ ਗੱਲ ਕਰੋ ਨਾ ਜੀ ਸਾਹਿਬ ਜੀ ਕੱਲ ਜਿਹੜਾ ਗੱਲ ਹੋਈ ਆ ਕਿਤਾਬਲੇ ਕੀਤੇ ਕੱਲ ਤਲਵੀਰ ਭਾਜੀ ਕਹਿੰਦੇ ਕਿ ਮੈਂ ਭਗਵੰਤ ਮਾਨ ਸਾਹਿਬ ਆਪ ਹੀ ਆ ਜਣਾਉਣ ਇੱਥੇ ਇਲੈਕਸ਼ਨ ਲੜਣਾ ਨਾ ਆਡੀ ਜਗ੍ਹਾ ਮੀਟੇ ਦੋ ਨਾ ਕੋਈ ਗੱਲ ਇਹ ਵੇਖੋ ਇਹਦੇ ਵਿੱਚ ਚਲੋ ਜਮਾਨਤਾ ਵੇਖੋ ਮੈਂ ਤਾਂ ਨਾ ਇਹ ਤੇ ਜਮਾਨਤ ਜਿਹੜੀ ਹਰ ਕੇਸ ਚ ਹੁੰਦੀ ਆ 302 ਚ ਵੀ ਹੋ ਜਾਂਦੀ ਸਭ ਤੋਂ ਵੱਡੀ ਤੇ 302 ਧਾਰਾ ਹੁੰਦੀ ਆ ਜਮਾਨਤ ਤੇ ਉਹਦੇ ਵਿੱਚ ਵੀ ਹੋ ਜਾਂਦੀ ਆ ਉਦੋਂ ਬਾਅਦ ਸਜ਼ਾ ਹੁੰਦੀ ਆ ਹੁੰਦੀ ਆ ਕਿ ਨਹੀਂ ਹੁੰਦੀ ਸਜ਼ਾ ਹੋਊਗੀ ਇਹ ਤੇ ਟ੍ਰਾਇਲ ਚੱਲਣਾ ਇਹ ਤਾਂ ਬੜਾ ਕੁਸ਼ ਆ ਬੜਾ ਕੁਸ਼ ਆ ਔਰ ਵੇਖੋ ਇੱਕ ਗੱਲ ਸੁਣੋ ਵੈਸੇ ਤਾਂ ਮੈਂ ਇਹ ਗੱਲ ਤੇ ਪੈਣਾ ਨਹੀਂ ਚਾਹੁੰਦਾ ਪਰ ਮੈਨੂੰ ਪਤਾ ਤੁਸੀਂ ਇੰਦਰਲੇ ਪਾਸੇ ਮੈਨੂੰ ਲਿਆਉਣਾ ਹੈ ਮੈਨੂੰ ਪਹਿਲਾਂ ਪਤਾ ਗੱਲ ਇਹ ਆ ਕਿ ਇਹ ਟ੍ਰਾਇਲ ਚੱਲਣਾ ਔਰ ਇਹਦੇ ਵਿੱਚ ਕੀ ਹੋਣਾ ਜੋ ਕੁਝ ਹੋਣਾ ਸਾਨੂੰ ਜੋ ਮਾਨਯੋਗ ਅਦਾਲਤ ਫੈਸਲਾ ਕਰਨਗੇ ਆਪਾਂ ਨੂੰ ਮਨਜ਼ੂਰ ਆ ਆਮ ਆਦਮੀ ਪਾਰਟੀ ਦਾ ਇੱਥੇ ਡਬਲ ਸਟੈਂਡਰਡ ਜਿਹੜਾ ਕੱਲ ショਅ ਹੋ ਰਿਹਾ ਕਿ ਜਦੋਂ ਕੇजरीवाल ਸਾਹਿਬ ਦੀ ਬੇਲ ਹੁੰਦੀ ਆ ਉਦੋਂ ਕਿਹਾ ਜਾਂਦਾ ਜੀ ਇਹ ਸੱਚ ਦੀ ਜਿੱਤ ਹੋ ਗਈ ਬਿਜੇਟਿਆ ਸਾਹਿਬ ਦੀ ਬੇਲ ਹੁੰਦੀ ਤਾਂ ਸਾਰੀ ਪਾਰਟੀ ਕਹਿਣ ਲੱਗ ਪੈਂਦੀ ਕਿ ਜੋ ਅਦਾਲਤ ਕਰੋਗੇ ਦੇਖਿਆ ਜਾਊਗਾ ਕੀ ਸਟੈਂਡ ਦੇ ਉੱਤੇ ਆਮ ਆਦਮੀ ਪਾਰਟੀ ਦਾ ਤੁਹਾਡੇ ਵੱਲੋਂ ਕੀ ਕਰਨ ਤੋਂ ਮੈਂ ਤੇ ਇੱਕ ਤਾਂ ਕਹਿ ਤੇ ਦਿੱਤਾ ਤੁਹਾਨੂੰ ਕਿ ਇਹ ਤੇ ਮਾਨਯੋਗ ਅਦਾਲਤ ਨੇ ਵੇਖਣਾ ਮੈਂ ਤਾਂ ਨਹੀਂ ਇਹ ਗੱਲ ਕਹਿੰਦਾ ਕਿ ਸੱਚ ਦੀ ਜਾਂ ਝੂਠ ਦੀ ਜਿੱਤੇ ਇਹ ਤੇ ਅਦਾਲਤ ਦਾ ਫੈਸਲਾ ਹੁਣ ਟ੍ਰਾਇਲ ਚੱਲੂਗਾ ਨਾ ਉਹਦੇ ਵਿੱਚ ਪਤਾ ਲੱਗੂਗਾ ਨਿੱਜੀ ਕਿ ਕਿਸਾਨਾਂ ਕੀ ਲਿੱਤੀ ਨਿੱਜੀ ਕਿ ਬੜੀ ਸਿਚੁਏਸ਼ਨ ਮੰਗਦੇ ਜੇ ਮੰਨਦੇ ਜੇ ਹੁਣ ਮਜਿੱਟੀਆਂ ਆ ਗਿਆ ਮਾਜੇ ਦੇ ਵਿੱਚ ਅਸਲ ਦੇ ਵਿੱਚ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਦੇਖੋ ਨਿੱਜੀ ਟਿੱਪਣੀਆਂ ਦੀ ਵੀ ਗੱਲ ਕਰਦੇ ਆਪਾਂ ਗੱਲ ਇਹ ਆ ਕਿ ਮੈਂ ਜਦੋਂ ਦਾ ਹਲਕਾ ਇੰਚਾਰਜ ਲੱਗਾ ਨਾ ਮੈਦਾਨ ਹੀ ਖਾਲੀ ਸਵਾਦ ਜਿਆ ਨਹੀਂ ਆਉਂਦਾ ਉਹ ਜਿਹਦਾ ਕਹਿ ਨਹੀਂ ਦਵਾਵੇਂ ਕੰਦਾ ਜਿਆ ਨਵਜਣ ਵਾਲੀ ਗੱਲ ਹੀ ਹੁਣ ਸਵਾਦ ਆਉਣਾ ਮੈਂ ਸਮਝਦਾ ਕਿ ਮੈਂ ਕੱਲ ਤੋਂ ਹਲਕਾ ਇੰਚਾਰਜ ਲਗਾ ਤਵਾ ਤੇ ਹੁਣਾ ਹੋਣਾ ਔਰੇ ਲੋਕਾਂ ਦੀ ਲੜਾਈ ਆ ਇਹ ਲੋਕਾਂ ਨੇ ਫੈਸਲਾ ਕਰਨਾ ਇਹ ਚ ਨਾ ਮਜੀਠੀਏ ਨੇ ਕਰਨਾ ਨਾ ਤਲਬੀਸ ਉਹਨੇ ਕਰਨਾ ਮੈਂ ਲੋਕਾਂ ਲਈ ਕੀ ਕਰਦਾ ਉਹ ਲੋਕਾਂ ਲਈ ਕੀ ਕਰਦੇ ਆ ਇਹ ਫੈਸਲਾ ਲੋਕਾਂ ਦਾ ਉਹ ਕਹਿੰਦੇ ਜੀ ਔਰ ਮੈਂ ਤਾਂ ਸਕੂਟਰੀਆਂ ਤੇ ਘੁੰਮਦੇ ਸੀ ਅੱਜ ਉਹ ਮੈਂ ਤਾਂ ਭਰਾਵਾ ਸਕੂਟਰੀ ਵਾਲਾ ਹੀ ਆ ਮੈਂ ਤਾਂ ਹੈ ਸਕੂਟਰੀ ਵਾਲਾ ਇਹ ਤੋਂ ਵੀ ਥੱਲੇ ਲੈ ਜਾਓ ਭਾਵੇਂ ਸਾਈਕਲ ਵਾਲਾ ਕਹਿ ਦਿਓ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਇੱਕ ਗੱਲ ਮੈਨੂੰ ਦੱਸਿਓ ਜੀ ਇੱਕ ਗੱਲ ਮੈਨੂੰ ਦੱਸਿਓ ਜਿਹੜੇ ਅੱਜ ਸਾਨੂੰ ਸਕੂਟਰ ਵਾਲੇ ਕਹਿੰਦੇ ਆ ਅਸੀਂ ਸਵਾਗਤ ਕਰਦੇ ਕਹੋ ਜੀ ਜੀ ਸਦਕੇ ਕਹਿਣ ਇਹ ਕਿਥੋਂ ਫਿਰ ਹਰੀਕਵਾਲਸ ਤੋਂ ਕਿਤਰਾ ਜਾਂਦਾ ਸਫ਼ਰ ਸ਼ੁਰੂ ਹੋਇਆ ਤੁਹਾਨੂੰ ਇਹ ਨਹੀਂ ਪਤਾ ਦੱਸੋ ਤੁਸੀਂ ਨਾਲ ਰਹੇ ਮੈਂ ਨਾਲ ਨਹੀਂ ਰਿਹਾ ਹਾਂ ਦੱਸੋ ਤੁਸੀਂ ਪੂਰਾ ਸਾਡੇ ਚਲੋ ਹਰੀਕਵਾਲਸ ਤੋਂ ਕੰਮ ਚੱਲਦਾ ਸੀਗਾ ਉਸ ਤੋਂ ਬਾਅਦ 10 ਸਾਲ ਜਿਹੜਾ ਹੈ ਹੈਲੀਕਾਪਟਰ ਉਹ ਹਰੀਕ ਹਰੀਕਵਾਲਸ ਬਣਿਆ ਰਿਹਾ ਸਰਕਾਰੀ ਹੈਲੀਕਾਪਟਰ ਉਹ ਚੰਡੀਗੜ੍ਹੋਂ ਉੱਡਦਾ ਸੀਗਾ ਕਦੀ ਅਮਰਸਰ ਕਦੀ ਉਹ ਮਜੀਠੇ ਹਲਕੇ ਦੇ ਮਜੀਠੇ ਸਕੂਲ ਦੇ ਗਰਾਊਂਡ 'ਚ ਕਦੀ ਉਹ ਫਤੂਪੀ ਲੈ ਆਲੇ ਸਕੂਲ ਦੀ ਗਰਾਊਂਡ ਚ ਕਦੀ ਉਹ ਚਵਿੰਡਾ ਦੇ ਵੀ ਖਾਲਸਾ ਕਾਲਜ ਕਦੀ ਉਹ ਬੇਬਸਾਬ ਦੀ ਗਰਾਊਂਡ ਚ ਮਤਲਬ ਉਹਦੇ ਹੈਲੀਕਾਪਟਰਾਂ ਜੀ ਰਹਿਣੇ ਔਰ ਜਹਾਜ਼ਾਂ ਦੇ ਰਹਿਣੇ ਇਹ ਵੀ ਆਪਦੇ ਬਾਰੇ ਉਹ ਦੱਸਣਾ ਤੇ ਹਰੀਕਵਾਲਸ ਤੋਂ ਜੇ ਇਹ ਜਹਾਜ਼ਾਂ ਤੇ ਜਾ ਸਕਦੇ ਆ ਤੇ ਭਾਈ ਜੇ ਇਹੀ ਸਕੂਟਰ ਤੋਂ ਗੱਡੀ ਲੈ ਲਈ ਨੋਵਾ ਜਾਂ ਫੋਰਚੂਨਰ ਤੇ ਕਿੱਡਾ ਕੋਡਾ ਗਣਾ ਜੀ ਅਸੀਂ ਲੈ ਨਹੀਂ ਸਕਦੇ ਸਾਰੀ ਦੁਨੀਆ ਲਈ ਫਿਰਦੀ ਆ ਮੁਸ਼ਕਿਲ ਨਹੀਂ ਰਿਹਾ ਤੁਸੀਂ ਕਾਫੀ ਸਾਰੀਆਂ ਵਾਰ ਵੀ ਵੀਡੀਓ ਟ੍ਰੋਲ ਕਰਦੇ ਪਏ ਨੇ ਵੀ ਤਲਵੀਰ ਵੀ ਆ ਰਹੇ ਭਲੇ ਆ ਕੁਝ ਉਹਦੇ ਟ੍ਰੋਲ ਹੋ ਰਿਹਾ ਉਹਦੇ ਬਾਰੇ ਕੀ ਕਹਿਣਾ ਚਾਹਦੇ ਨੇ ਕਹਿੰਦੇ ਇਹ ਗਾਂ ਚੱਲ ਜਣਾ ਫੇਰ ਅੱਗੇ ਉਹ ਕਹਿੰਦੇ ਸਰਕਾਰ ਕੀ ਫੇਰ ਤਾਂ ਇਹ ਲੋਥੇ ਚੋ ਜਾ ਜੇ ਦੇਖੋ ਗੱਲ ਆ ਕਿ ਭਾਵੇਂ ਜੋ ਮਰਜ਼ੀ ਟ੍ਰੋਲ ਕਰੀ ਜਾਣ ਇਹ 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 ਟ੍ਰੋਲ ਕਰਨ ਤਾਂ ਕਿਸੇ ਮਤਿਆ ਹੁਣ ਇੱਕ ਜਿਹੜਾ 4 ਇੰਚੀ ਦਾ ਮੋਬਾਈਲ ਉਹਦੇ ਵਿੱਚ ਆ ਧਰਤੀ ਤੇ ਨਹੀਂ ਹੈਗੇ ਇਹ ਮੇਰੀ ਗੱਲ ਤੁਸੀਂ ਯਾਦ ਰੱਖਿਓ ਉਹ ਕਹਿੰਦੇ ਰੰਗ ਮੇਰੇ ਗਰਾਊਂਡ ਤੇ ਨਹੀਂ ਇਹ ਬੰਦੇ ਆ ਗਏ ਇਹ ਗਰਾਊਂਡ ਤੇ 2015 ਜਦੋਂ ਦੀਆਂ ਬੇਦਬੀਆਂ ਹੋਈਆਂ ਉਸ ਤੋਂ ਬਾਅਦ ਇਹਨਾਂ ਦਾ ਤਾਂ ਸੁਫੜਾ ਹੀ ਸਾਫ ਹੋ ਗਿਆ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਕਿਹੜੇ ਬਿਹਾਰ ਤੇ ਆ ਗਏ ਤਾਂ ਫਿਰ ਮਤਲਬ ਬੜਕਾ ਮਾਰਦੇ ਕਿ ਅਸੀਂ ਜਿੱਤ ਗਿਆ ਵਾਂ ਕਿ ਮੈਨੂੰ ਤਾਂ ਸਮਝ ਨਹੀਂ ਆਉਂਦੀ ਗਰਾਊਂਡ ਤੇ ਬਿਲਕੁਲ ਨਹੀਂ ਆਗੇ ਉਹ ਕਹਿੰਦੇ ਰੰਗ ਬਿਰੰਗੇ ਬਿੱਲੇ ਆ ਗਏ ਆ ਤੇ ਟਾਈਗਰ ਇਜ਼ ਬੈਕ ਟਾਈਗਰ ਅੱਜ ਜਿੰਦਾ ਹੈ ਚਲੋ ਲੱਗ ਜੂਗਾ ਪਤਾ ਇਹਦਾ ਰਿਜ਼ਲਟ ਆ ਹੀ ਜਾਣਾ ਔਰ 27 ਇੱਕ ਸਾਲ ਦੀ ਖੇਡ ਆ ਕਿ ਸਰ ਜੀ ਤੁਹਾਡੇ ਦੋਵਾਂ ਦੇ ਬੜੇ ਕਾਮਨ ਫਰੈਂਡ ਨੇ ਮਜੀਠਾਲ ਕੇ ਦੇ ਵਿੱਚ ਅਸੀਂ ਵੀ ਦੇਖਦੇ ਆ ਉਹਨਾਂ ਲਈ ਤੁਹਾਨੂੰ ਨਹੀਂ ਲੱਗਦਾ ਤੁਹਾਨੂੰ ਸੰਕਟ ਜੈ ਪੈਦਾ ਹੋ ਗਿਆ ਕਿ ਤੁਹਾਨੂੰ ਵੀਰਨਾ ਚਾਹੀਏ ਜਾਂ ਮਜੀਠੀ ਕਹਿਣਾ ਚਾਹੀਏ ਕੀ ਬ ਸਾਰੇ ਸਾਰੇ ਨੇ ਕਾਮਨ ਫਰੰਟ ਇੱਕ ਹੈ ਸਰਪੰਚਾ ਤੇ ਨਹੀਂ ਕੋਈ ਉਹਨਾਂ ਦੇ ਨਾਲ ਹੈ ਕਿ ਸਾਡੇ ਨਾਲ ਇਹ ਚ ਤਾਂ ਕੋਈ ਦੋਰ ਆਣੀ ਜਿੰਨੋਂ ਜਿਹਦੀ ਨੇਚਰ ਚੰਗੀ ਲੱਗੂ ਉਹਦੇ ਨਾਲ ਤੁਰ ਪੂਗਾ ਨਹੀਂ ਕੋਈ ਕੋਣ ਧਰਮ ਸੰਕਟ ਜਿਆ ਯਾਰ ਲੋਕ ਤੇ ਵਿਚਾਰੇ ਉਥੇ ਦੱਬੇ ਸੀਗੇ ਲੋਕ ਉਥੇ ਬਹੁਤ ਜ਼ਿਆਦਾ ਦੱਬੇ ਆਪਣੇ ਆਪ ਨੂੰ ਕੁੱਟੇ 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 ਮਹਿਸੂਸ ਕਰਦੇ ਸੀਗੇ ਔਰ ਉਹ ਲੋਕਾਂ ਦੇ ਵਿੱਚੋਂ ਇੱਕ ਡਰ ਭਾਵੇਂ ਜਾ ਕੇ ਕੱਢਦਾ ਮੈਂ ਹਾਂ ਤੁਸੀਂ ਕਹੇ ਨੇ ਕੋਈ ਪ੍ਰਵਾਹ ਨਹੀਂ ਕਰਨੀ ਤੁਹਾਡਾ ਭਰਾ ਇੱਥੇ ਆ ਗਿਆ ਉਹ ਜਿਹੜੀਆਂ ਪਹਿਲੀਆਂ ਗੱਲਾਂ ਹੈ ਜਿਹੜੀਆਂ ਇਹਨਾਂ ਦੀਆਂ ਚੰਮ ਦੀਆਂ ਚੱਲਦੀਆਂ ਸੀ ਇਹ ਇਹਨੂੰ ਫੜਾ ਦੇ ਇਹਨੂੰ ਛੜਾ ਦੇ ਐ ਕਰ ਦੇ ਜੇ ਕਰ ਦੇ ਉਹ ਕੰਮ ਖਤਮ ਇਹ ਕਦੇ ਜ਼ਿੰਦਗੀ ਚ ਬਣਾਉਣ ਸੋਚਣ ਕਿ ਇੱਥੇ ਇਹੋ ਜਿਹਾ ਕੰਮ ਹੋ ਜਾਊਗਾ ਉਹ ਕਹਿੰਦੇ ਹੁਣ ਕੱਟ ਕਰਕੇ ਵਿਗਾਵੇ ਬੱਗੇ ਵੀ ਦੋ ਦਿਨ ਦੀ ਕੱਟ ਗਈ ਤੇ ਹੁਣ ਕੱਟ ਕਰਕੇ ਵਿਗਾਵੇ ਕੱਟ ਕਰ ਦਾਂਗੇ ਇਹ ਕਿਹੜਾ ਕੰਮ ਐ ਦੱਸੋ ਤੁਸੀਂ ਕਿਦਾਂ ਕਰਨਾ ਸਵੈਰ ਕਰਦਿਏ ਜੀ ਸੀਐਮ ਸਾਹਿਬ ਮੁਛਾਂ ਨੂੰ ਜਿਵੇਂ ਤਾ ਦਿੱਤਾ ਉਹਨਾਂ ਨੇ ਇਹ ਕੀ ਰਿਫਲੈਕਟ ਕਰਦਾ ਜੀ ਨਹੀਂ ਇਹ ਕੋਈ ਸਿਆਣਫ ਨਹੀਂ ਗਈ ਇਹਨੂੰ ਚੰਗੇ ਬੰਦੇ ਪਸੰਦ ਨਹੀਂ ਕਰਦੇ ਨੇ ਚੀਜ਼ਾਂ ਮੁਛਾਂ ਨੂੰ ਤਾ ਦੇਣਾ ਇਹ ਕੋਈ ਬੰਦਿਆਂ ਦੀ ਗੱਲ ਐ ਯਾਰ ਐ ਕੋਈ ਬੰਦੇ ਵਾਲੀ ਗੱਲ ਇਹਦਾ ਮੈਨੂੰ ਦੱਸੋ ਮੁਛਾਂ ਮਰੋੜੀਆਂ ਕੀ ਪ ਦੱਸੋ ਤੁਸੀਂ ਦੱਸੋ ਕੋਈ ਭਲਾ ਹੋ ਗਿਆ ਕੱਲ ਦਾ ਵੀਰ ਜੀ ਤੁਸੀਂ ਇੱਕ ਨਿੱਜੀ ਟਿੱਪਣੀ ਵੀ ਕਰਦੇ ਰਹੇ ਤੁਹਾਨੂੰ ਰਾਤੀ ਉਹਨਾਂ ਨੇ ਇੱਕ ਫੋਟੋ ਪਾਈ ਸੁਖਵੀਰਪਾਲ ਸਾਹਿਬ ਨਾਲ ਆਪਸ ਰਿਲੇਸ਼ਨ ਕਿਵੇਂ ਆ ਤੁਸੀਂ ਅੰਦਰ ਦੀ ਜਾਣਦੇ ਦੱਸੋ ਮਾੜਾ ਮੋੜਾ ਕਿਹਨੇ ਪਾਈ ਫੋਟੋ ਸੁਖਵੀਰ ਜੀ ਵੀ ਤੇ ਮਜੀਠੀਆ ਸਾਹਿਬ ਦੀ ਆਪਸੀ ਮਿਲਦੇ ਹੋਏ ਜੀ ਹਾਂ ਆ ਕਿਦਾਂ ਦਾ ਰਿਲੇਸ਼ਨ ਆ ਮਜੀਠੀਆ ਸਾਹਿਬ ਦੇ ਬਾਹਰ ਹੋਣਾ ਕਿਸੇ ਦਾ ਕੋਈ ਨੁਕਸਾਨ ਨਹੀਂ ਜੇ ਕਿਸੇ ਦਾ ਨੁਕਸਾਨ ਹੈ ਤਾਂ ਸਰਦਾਰ ਸੁਖਵੀਰ ਸਿੰਘ ਬਾਦਲ ਦਾ ਨੁਕਸਾਨ ਕਾਰਨ ਕਾਰਨ ਤੁਹਾਨੂੰ ਅਜੇ ਤੱਕ ਪਤਾ ਨਹੀਂ ਲੱਗਦਾ ਕੋਈ ਗੱਲ ਨਹੀਂ ਪੂਰੀ ਗੱਲ ਕਰ ਗੱਲ ਇਹ ਆ ਕਿ ਉਹ ਚਾਹੁੰਦਾ ਹੈ ਕਿ ਸੁਖਬੀਰ ਬਾਦਲ ਨੂੰ ਬੰਨੇ ਕਰਾਂ ਤੇ ਮੈਂ ਪੰਜਾਬ ਦੇ ਵਿੱਚ ਅੱਗੇ ਹਾਂ ਜਿਹੜੇ ਉਹਨਾਂ ਦਾ ਸੁਖਣਾ ਉਹ ਹਮੇਸ਼ਾ ਹੀ ਰਿਹਾ ਯਾਰ ਮੈਂ ਤੇ ਵੇਂਦਾ ਰਹਿਣਾ ਆ ਤੁਸੀਂ ਵੇਖਿਆ ਨਾ ਉਦੋਂ ਜਦੋਂ ਕਿਹਾ ਜੀ ਮੈਨੂੰ ਜਿਹੜੇ ਜਹੇਦਾਰਾਂ ਦੀ ਨੂੰ ਲਾਇਆ ਗਿਆ ਇਹ ਮੈਨੂੰ ਕੁਝ ਸਹੀ ਨਹੀਂ ਲੱਗਾ ਤਰੀਕਾ ਤੁਹਾਨੂੰ ਸਮਝਣੀਆਂ ਉਦੋਂ ਉਹ ਉਹ ਲਫ਼ਜ਼ ਕੀ ਸੀਗੇ ਜਿਹੜੇ ਉਦੋਂ ਇਹਨਾਂ ਨੇ ਆਪਣੇ ਲੈਟਰਪੈਡ ਤੇ ਲੈ ਕੇ ਜਨਤਕ ਕੀਤਾ ਸੋ ਇਸ ਕਰਕੇ ਵੇਖੋ ਮੈਂ ਇਹ ਗੱਲ ਕਹਿ ਦੇਣਾ ਕਿ ਹੋਰ ਕਿਸੇ ਨੂੰ ਇਹਦਾ ਕੋਈ ਖਤਰਾ ਨਹੀਂ ਸੁਖਬੀਰ ਸਿੰਘ ਬਾਦਲ ਨੂੰ ਖਤਰਾ। ਜੀ ਸਾਹਿਬ ਇੱਕ ਗੱਲ ਹੋਰ ਕੁਝ ਨਹੀਂ ਜਿਸ ਤਰ੍ਹਾਂ ਭਵੰਤਮਾਨ ਉਹਨਾਂ ਨੇ ਡੇਰਾ ਬੁਖੀ ਦੇ ਬਾਰੇ ਕੀਤੀ ਟਿੱਪਣੀ ਉਹ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਨਹੀਂ ਦੇਖੋ ਉਹ ਟਿੱਪਣੀ ਕੋਈ ਗਲਤ ਤਾਂ ਗੱਲ ਨਹੀਂ ਉਹਨਾਂ ਕਹੀ। ਉਹ ਗੱਦ ਗੱਲ ਗਈ ਹੈ। ਉਹ ਕੋਈ ਮਤਲਬ ਵੇਖੋ ਅਸੀਂ ਤੇ ਸਾਰਿਆਂ ਦਾ ਸਤਿਕਾਰ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਚਲੋ ਸੀਐਮ ਸਾਹਿਬ ਨੇ ਗੱਲ ਤੇ ਵੈਸੇ ਉੱਤੇ ਕੋਈ ਗਲਤ ਤਾਂ ਨਹੀਂ ਕਹੀ ਕਿਸੇ ਨੂੰ ਕੋਈ ਮਾਰਾ ਤਾਂ ਨਹੀਂ ਲਿਖਿਆ। ਤੇ ਅੱਛਾ ਤੁਹਾਨੂੰ ਕੀ ਲੱਗਦਾ? ਤੁਸੀਂ ਦੱਸੋ ਕੀ ਲੱਗਾ? ਕਿਵੇਂ ਦੇਖਦੇ ਦੋ ਵਾਰੀ ਮੁਲਾਕਾਤ ਤੂੰ ਖੁਦ ਕਰੇਵੇਂਂ ਵਿਰੋਧੀ ਵਿਰੋਧੀ ਤਾਂ ਰਾਹ ਬਹੁਤ ਜਿਆਦਾ ਟਿੱਪਣੀਆਂ ਕਰਨੀ ਇੱਤੇ ਵੀ ਜਿਹੜਾ ਭਗਵੰਤ ਮਾਨ ਨੇ ਬਿਆਨ ਦਿੱਤਾ ਵਾ ਉਹ ਬੜਾ ਨਿੰਦਣਿਆ ਕਿਹੜਾ ਵਿਰੋਧੀ ਤੇ ਪਕੜਾ ਬੀਜੇਪੀ ਵਾਲੇ ਕਰ ਰਹੇ ਨੇ ਜੀ ਬਿੱਟੂ ਵੀ ਕਰਦੇ ਬੀਜੇਪੀ ਨੇ ਤਾਂ ਸਭ ਕੁਝ ਕਰਾਇਆ ਤੇ ਬੀਜੇਪੀ ਤਾਂ ਕਰੂਗੀ ਕਰੂਗੀ ਨਹੀਂ ਕਰ ਰਹੇ ਤੁਸੀਂ ਮੰਨਦੇ ਹੋ ਇਹ ਵੀ ਬੀਜੇਪੀ ਦੇ ਬਾਰੇ ਥੋੜਾ ਅਪੀਅਰ ਕਰ ਦੋ ਬੀਜੇਪੀ ਨੇ ਕੀ ਕਰਾਇਆ ਨਹੀਂ ਵੇਖੋ ਮੈਂ ਗੱਲ ਕਹਿ ਦਿੰਨਾ ਕਲੀਅਰ ਇਹ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੈਸੇ ਤੇ ਇਹ ਅੱਜ ਤੇ ਹੋਰ ਮੁੱਦੇ ਤੇ ਆਪਾਂ ਬੈਠਾ ਤੇ ਹੁਣ ਗੱਲ ਵਿੱਚ ਛੇੜਦੀ ਐ ਮੈਨੂੰ ਤਾਂ ਪਹਿਲਾਂ ਪਤਾ ਸੀ ਮੈਂ ਆਪ ਗੱਲ ਕਹੇ ਹੋਰ ਮੁੱਦੇ ਤੇ ਬੈਠੇ ਗੱਲ ਛੇੜ ਪਣੀ ਐ ਬਾਕੀ ਵੇਖੋ ਬਾਬਾ ਜੀ ਦਾ ਜੇਲ੍ਹ ਦੇ ਵਿੱਚ ਜਾਣਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਸੰਕੇਤ ਹੈ ਜੀਆ ਤਲਬੀਤ ਜੀ ਬਾਬਾ ਜੀ ਨੇ ਕਿਹਾ ਕਿ ਮਜੀਠੀਆ ਸਾਹਿਬ ਬੇਕਸੂਰ ਨੇ ਕੋਈ ਚਿੱਟੇ ਦੀ ਤਸਵੀਰ 'ਚ ਕੋਈ ਹੱਕ ਨਹੀਂ ਉਹਨਾਂ ਦਾ ਜੀਰੇ ਤਾਂ ਨਕਾਰਤਾ ਨਹੀਂ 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 ਵੇਖੋ ਵੇਖੋ ਇਹ ਵੇਕੂਰ ਦਾ ਫੈਸਲਾ ਹੈ ਇਹ ਚ ਚਲੋ ਬਾਬਾ ਜੀ ਜੋ ਕਹਿ ਗਏ ਆ ਠੀਕ ਆ ਪਾਰੇ ਦੇ ਕੋਰਟ ਨੇ ਫੈਸਲਾ ਕਰਨਾ ਬਾਬਾ ਜੀ ਨੇ ਨਹੀਂ ਕਰਨਾ ਬਾਬਾ ਜੀ ਬਹੁਤ ਸਤਿਕਾਰਯੋਗ ਨੇ ਪਤਾ ਨਹੀਂ ਉਹ ਕੀ ਕਹਿ ਕੇ ਕੀ ਨਹੀਂ ਕਹਿ ਕੇ ਪਰ ਇਹ ਕੋਰਟ ਨੇ ਫੈਸਲਾ ਕਰਨਾ ਨਾ ਕਿ ਗਨਾਹਗਰ ਕੌਣ ਹੈ ਤੇ ਨਹੀਂ ਕੌਣ ਬੇਗਨਾਮ ਹੈ ਤੇ ਕੋਰਟ ਦਾ ਫੈਸਲਾ ਸਰਕਾਰ ਦੇ ਦੋ ਪਿਆਰ ਤੇ ਜੀ ਤੁਹਾਨੂੰ ਵੀ ਲੱਗਦਾ ਇੱਕ ਤਰਫਾ ਬਿਆਨ ਦੇ ਗਏ ਨੇ ਜੀ ਮਜੀਠੀਆ ਸਾਹਿਬ ਬੇਕਸੂਰ ਨੇ ਇੱਕ ਪਾਸੇ ਇੱਕ ਤਰਫਾ ਬਿਆਨ ਦੇ ਗਏ ਬਿਲਕੁਲ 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 ਚਰਚਾਵਾਂ ਨੇ ਕਿ ਜੀ ਵੀ ਨੇ ਸ਼ਾਮਿਲ ਹੋ ਰਹੇ ਨੇ ਮਜੀਠੀਆ ਜੀ ਹਾਂਜੀ ਚਰਚਾਵਾਂ ਨੇ ਕਿ ਜੀ ਵੀ ਨੇ ਸ਼ਾਮਿਲ ਹੋ ਰਹੇ ਨੇ ਜੀ ਨਵੀਂ ਪਾਰਟੀ ਬਣਾਉਂਦੀ ਹੈ ਬਾਬਾ ਜੀ ਦਾ ਸ਼ੋ ਹੋਊਗਾ ਕਾਊਗਾ ਅੱਛਾ ਉਹ ਮੁਲਾਕਾਤਾਂ ਹੋਈਆਂ ਮੁਲਾਕਾਤਾਂ ਦੋ ਬੋਟਾ ਜਿਹੜੀਆਂ ਮੁਲਾਕਾਤਾਂ ਨਾ ਇਹਦੇ ਵਿੱਚੋਂ ਜੇ ਬਹੁਤ ਕੁਝ ਆਉਣ ਵਾਲੇ ਦਿਨਾਂ 'ਚ ਨਿਕਲ ਕੇ ਬਾਹਰ ਆ ਰਿਹਾ ਤੁਸੀਂ ਵੇਖੋਗੇ ਜੀ ਆਪਾਂ ਕਰਦੇ ਰਹਿਣੀ ਹੁਣ ਪ੍ਰੈਸ ਕਾਨਫਰੰਸ ਆਪਾਂ ਸਾਰੇ ਗੱਲਾਂ ਦੇ ਅੱਗੇ ਲਿਆਵਾਂਗੇ ਆ ਜਿਹੜੀ ਮੈਂ ਗੱਲ ਕਹਿਤੀ ਆ ਨਾ ਕਿ ਆਉਣ ਵਾਲੇ ਦਿਨਾਂ 'ਚ ਜੇ ਜੇ ਬਹੁਤ ਕੁਝ ਅੱਕ ਜਾਊਗਾ ਤੁਸੀਂ ਮੇਰੀ ਅੱਜ ਗੱਲ ਨੋਟ ਕਰ ਲਿਓ ਆਊਗਾ ਘੱਟ ਜੋੜ ਹੋਊਗਾ ਇਹ ਭਾਜੀ ਪੀ ਨਾ ਇਹ ਰਵਨੀਤ ਬਿੱਟੂ ਨੂੰ ਪੁੱਛਣਾ ਪੈਣਾ ਜਿਵੇਂ ਪਾਪਾ ਇਮੀਡੀਏਟਰ ਬਣ ਕੇ ਗੱਲ ਕਰਦੇ ਵਿੱਚ ਨਹੀਂ ਹੁਣ ਇਹ ਚਾਹੇ ਬਾਬਾ ਜੀ ਦੱਸ ਸਕਦੇ ਆ ਚਾਹੇ ਰਵਨੀਤ ਸਿੰਘ ਬਿੱਟੂ ਦੱਸ ਸਕਦਾ ਅਚਾ ਸਰਪੰਚ ਰਵਨੀਤ ਬਿੱਟੂ ਦਾ ਰੋਜ਼ ਹੀ ਕਹੀ ਜਾਂਦਾ ਅਸੀਂ ਚਿੱਟੇ ਵਾਲਿਆਂ ਨਾਲ ਗੱਠ ਜੋੜ ਨਹੀਂ ਕਰਨਾ ਅਚਾ ਇੱਕ ਹੋਰ ਚੀਜ਼ ਉਹਨਾਂ ਨੇ ਕਿਹਾ ਸਰਕਾਰ ਨੇ ਦੋ ਟੱਕ ਦੇ ਜਿਹੜਾ ਮਤਲਬ ਉਹਨਾਂ ਨੇ ਗੱਲ ਕਹੀ ਗੱਲ ਵਿਕਰਮ ਜੀਠੀਆਂ ਨੇ ਤੁਹਾਡੇ ਦੇ ਵੀ ਇੱਕ ਤਰ੍ਹਾਂ ਦੀ ਗੱਲ ਕਹੀ ਉਹਨੂੰ ਕਿਵੇਂ ਵੇਖਦੇ ਦੇਖੋ ਉਹਨਾਂ ਨੇ ਕਿਹਾ ਕਿ ਸਰਕਾਰ ਨੇ ਟੱਕ ਪਾਤਾ ਕੋਈ ਹੋਰ ਜੀ ਗੱਲ ਕੀਤੀ ਸੀ ਜੀ ਜੀ ਉਹ ਤਾਂ ਨਹੀਂ ਦੋ ਟੱਕ ਪਾ ਦੇਦੇ ਇਹ ਉਧਰ ਚਲ ਗਏ ਮੈਂ ਚਲੋ ਇਹ ਕਹਿਣ ਦੀਆਂ ਗੱਲਾਂ ਉਹਨਾਂ ਨੇ ਕਹਿਤਾ ਭਾਈ ਮੇਰੇ ਪਰਿਵਾਰ ਨੇ ਕਦੀ ਜਰਨਲ ਡਾਇਰ ਨੂੰ ਰੋਟੀ ਨਹੀਂ ਖਵਾਈ। ਮੇਰੇ ਪਰਿਵਾਰ ਨੇ ਜਰਨਲ ਡਾਇਰ ਨੂੰ ਰੋਟੀ ਨਹੀਂ ਖਵਾਈ। ਇਹ ਹੁਣ ਇਹ ਤੋਂ ਤੁਸੀਂ ਹਿਸਾਬ ਲਾ ਲਓ ਟੁਕਾਂ ਤੇ ਕਿਹੜੇ ਪਲਦੇ ਨੇ। ਮੈਂ ਇਹੋ ਜਿਹਾ ਬੰਦਾ ਨਹੀਂ ਮੈਂ ਜ਼ਿੰਦਗੀ 'ਚ ਇਹਦੇ ਨਾਲ ਵੀ ਰਿਹਾ ਇਹਨੂੰ ਪੁੱਛ ਲਿਓ ਕਿ ਤੂੰ ਮੈਨੂੰ ਕਿੰਨਾ ਕ ਖਰੀਦ ਛੱਡਿਆ ਭਈ। ਮੈਂ ਇਹਦੇ ਨਾਲ ਰਿਹਾ ਜੇ ਮੈਂ ਇੱਧਰ ਵੀ ਆਇਆ ਮੈਂ ਬਿਨਾਂ ਸ਼ਰਤ ਤੋਂ ਆਇਆ। ਇੱਕ ਮੈਨੂੰ ਆਪਣੇ ਆਪ ਦੇ ਮਾਣ ਹੁੰਦਾ ਮੈਂ ਜਿੱਥੇ ਕੰਮ ਕਰਦਾ ਨਾ ਆਪਣੀ ਮਿਹਨਤ ਨਾਲ ਅੱਗੇ ਲੱਗਦਾ। ਮੈਂ ਕੋਈ ਤੁਹਾਡੇ ਇਹਨਾਂ ਵਾਂਗੂੰ ਰੋਟੀਆਂ ਰਾਇਟੀਆਂ ਖਵਾ ਕੇ ਸੱਜੇ ਕੱਬੇ ਯਾਰੀਆਂ ਨਹੀਂ ਫੜਦਾ। ਆ ਗਿਆ ਕਿ ਬੀਖੇ ਤੂੰ ਚੌਂ ਲੜਨ ਦੇ ਦਮ ਆ ਉਹਨੂੰ ਕੌਣ ਕਰਦਾ ਚੈਲੰਜ ਮੈਂ ਹੈਗਾ ਮੈਂ ਉਹਨੂੰ ਕਿਸੀਆ ਮੈਨੂੰ ਕੀ ਲੋੜ ਹੈ ਉੱਥੇ ਅਗ ਕਲੈਕਸ਼ਨ ਲੜਨੀ ਜੋ ਮੈਂ ਬੈਠਾ ਹਾਂ ਕਮਾਲ ਹੋ ਗਈ ਯਾਰ ਲੜਾਈ ਤੇ ਹੁਣ ਮੈਂ ਤੇ ਉਹਨੂੰ ਇੱਕ ਗੱਲ ਸਮਝਾ ਦੇਣਾ ਭਰਾਵਾ ਹੁਣ ਮੂੰਹ ਦੇ ਬੋਲ ਬੰਦ ਕਰ ਤਾਂ ਕਿ ਮੈਦਾਨ ਚ ਲੜਾਈ ਲੜੀ ਜਾ ਤਕੜੇ ਹੋਗੇ ਲੜੀਏ ਦੋਵੇਂ ਭਰਾ ਪਤਾ ਲੱਗੇ ਕੀ ਫਿਰ ਲੜਾਈ ਮੈਦਾਨ ਦੇ ਵਿੱਚ ਲੜਾਂਗੇ ਕੀ ਆਖਰ ਸਾਹਿਬ ਕਹਿੰਦੇ ਸਾਧੂ ਬੋਲੇ ਸਹਿਜ ਸਭਾਈ ਸਾਧ ਕਾ ਬੋਲੇ ਬਿਠਾਣਾ ਜੀ ਸਹੀ ਗੱਲ ਹੈ ਪਰ ਯਾਦ ਰੱਖਣੀ ਹੈ ਉਹ ਕਿ ਨਾ ਤਲਵੀਰ ਭਾਜੀ ਜੀ ਭਰਾਚਾਰੀ ਬਣੀ ਰਹੂਗੀ ਨਾ ਨਹੀਂ ਅਸੀਂ ਤਾਂ ਹਮੇਸ਼ਾ ਵੇਖੋ ਹਰੇਕ ਦਾ ਸਤਿਕਾਰ ਕਰਦੇ ਆਂ ਕਦੀ ਮੂੰਹ ਚ ਮੜਾ ਨਹੀਂ ਕੱਢਿਆ ਕਿਸੇ ਬੋਲ ਪਰ ਉਹ ਜਿਸ ਤਰੀਕੇ ਕੋਨੇ ਕਟਣਗੇ ਫਿਰ ਅਸੀਂ ਕੱਟ ਦਾਂਗੇ ਰੋਡ ਸ਼ੋਅ ਬੜਾ ਤੰਗੜਾ ਪਲਾਨ ਕਰ ਰਹੇ ਹਾਂ ਪੀਚੇ ਦਾ ਜੀ ਬੋਲਡਨ ਗੇਟ ਤੋਂ ਲੱਗ ਜੂ ਪਤਾ ਲੱਗ ਜੂ ਪਤਾ ਇੱਕ ਗੱਲ ਹੋਰ ਕੱਲ ਉੱਥੇ ਸਾਰੇ ਪੰਜਾਬ ਦੇ ਬੰਦੇ ਆਏ ਸੀ ਸਾਰੇ ਪੰਜਾਬ ਦੇ ਉਹ ਕਾਲੀ ਵੇਖ ਲੈ ਕਨਾ ਕਾਠੀ ਉਥੇ ਵੱਡੀ ਲੀਡਰਸ਼ਿਪ ਕਾਇਮ ਸੀ ਹਾਂ ਵੱਡੀ ਲੀਡਰਸ਼ਿਪ ਨਹੀਂ ਸੀ ਕੀ ਉਥੇ ਵੱਡੀ ਲੀਡਰਸ਼ਿਪ ਨੂੰ ਦੇ ਨੇ ਮਾਰਤਾ ਤਾਂ ਉਹਨਾਂ ਕੀ ਲੈਣਾ ਹੁਣਾ ਹੁੰਦੜ ਸਾਹਿਬ ਦਾ ਬਿਆਨ ਸੁਣਦਾ ਹੈ ਨਾ ਕਿਦਾਂ ਹੁੰਦੜ ਸਾਹਿਬ ਵਿਚਾਰੇ ਕਹਿੰਦੇ ਨਹੀਂ ਜੀ ਮਜੀਠੀਏ ਦੇ ਆਉਣ ਦੇ ਨਾਲ ਬਹੁਤ ਫਰਕ ਪੈਣਾ ਇੱਕ ਤੱਕ ਜਾਰਾ ਹੋਏ ਨੇ ਮੈਂ ਤਾਂ ਤੁਸੀਂ ਕਦੀ ਮਜੀਠੀਏ ਨੂੰ ਆਪਦੇ ਹਲਕੇ ਜੇ ਵੜਨੇ ਦਿੱਤਾ ਉਦੋਂ ਦੇ ਆਂਦੇ ਸੁਖਬਾਦਲ ਸਾਹਿਬ ਨੂੰ ਕਿ ਸਾਡੇ ਹਲਕੇ ਅਚ ਕੀ ਲੈਣਾ ਆਉਂਦਾ ਈਵਨ ਇੱਥੋਂ ਤੱਕ ਕਹਿੰਦੇ ਵਿਆਹ ਸ਼ਗਨਦੇ ਵੀ ਨਹੀਂ ਜਾਣਦੇ ਜਦੋਂ ਯੂਜ ਕਾਲੀ ਦਲ ਦਾ ਪ੍ਰਧਾਨ ਹੁੰਦਾ ਸੀ ਕਹਿੰਦੇ ਇਹ ਸਾਡੇ ਹਲਕੇ ਜੇ ਨਹੀਂ ਵੜਨਾ ਚਾ ਇਹ ਫਿਰ ਤੁਹਾਡੇ ਇੱਕ ਇੱਕ ਯਾਰਾਂ ਦਾ ਕੀ ਫਰਕ ਪੈ ਜੂਗਾ ਜੀ ਤੁਸੀਂ ਵਿਕਰਮ ਮਜੀਠੀਆ ਨੇ ਉਹ ਕਿੰਨਾ ਕੁ ਵੱਡਾ ਚੈਲੰਜ ਸਮਝਿਆ ਆਪਣੇ ਹਲਕੇ ਮੈਂ ਨਹੀਂ ਵੇਖੋ ਮੈਂ ਕੋਈ ਚੈਲੰਜ ਲੈ ਨਹੀਂ ਸਮਝਦਾ ਹਰ ਬੰਦੇ ਦਾ ਇੱਕ ਟਾਈਮ ਹੁੰਦਾ ਇਹਨਾਂ ਦਾ ਟਾਈਮ ਸੀ ਉਹ ਖਤਮ ਹੋ ਚੁੱਕਾ ਹੁਣ ਇਹਨਾਂ ਦਾ ਕੋਈ ਟਾਈਮ ਨਹੀਂ ਮੇਰੀ ਗੱਲ ਸੁਣੋ ਕੱਲਾ ਮਜੀਠਾ ਹਲਕੇ ਜਿੱਤਿਆ ਸੀ ਨਾ ਜੇ ਵੱਡੀ ਲੀਡ ਨਾਲ ਜਿੱਤਿਆ ਤੇ ਵੱਡਾ ਕੱਲਾ ਮਜੀਠਾ ਹਲਕਾ ਆ ਜਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਵਿੱਚ ਚੌਵਾਂ ਜੋ ਤੇ ਨਹੀਂ ਜਿੱਤ ਗਏ ਇੱਕ ਇਹ ਜਿੱਤੇ ਆ ਕੋਈ ਉਥੇ ਤੁਸੀਂ ਵੀ ਇੱਥੇ ਰਹੇ ਹੋ ਕੋਈ ਬੰਦਾ ਕਹਿ ਦਵੇ ਉਥੇ ਧੱਕਾ ਹੋਇਆ ਕੋਈ ਉਥੇ ਬੂਥ ਕੈਪਚਰਿੰਗ ਹੋਈ ਆ ਇਹਨਾਂ ਚੀਜ਼ਾਂ ਦਾ ਮੈਨੂੰ ਸਬੂਤ ਦੇ ਦਿਓ ਲੋਕਾਂ 'ਚ ਜਾ ਕੇ ਮੈਂ ਪ੍ਰਚਾਰ ਕੀਤਾ ਲੋਕਾਂ 'ਚ ਜਾ ਕੇ ਉਹਨਾਂ ਦੇ ਗਨੀਵਕਾਰ ਹੋਣਾਂ ਨੇ ਪ੍ਰਚਾਰ ਕੀਤਾ ਉਹਨਾਂ ਦੀ ਟੀਮ ਹੀ ਲੱਗੀ ਮੇਰੀ ਟੀਮ ਹੀ ਲੱਗੀ ਲੋਕਾਂ ਨੇ ਵੋਟਾਂ ਸਾਨੂੰ ਬਾਧੀਆਂ ਹੀ ਜਿੱਤ ਗਈ ਲੱਗਦਾ ਨਹੀਂ ਕੀਤਾ ਲੱਗਦਾ ਸਿੱਧੂ ਸਾਹਿਬ ਤਾਂ ਲੇਟੀਆਂ ਆਪੇ ਲੜਦੇ ਪਰ ਬਾਕੀ ਤਿੱਗੀ ਤੇਰ ਮਾਰ ਗਿਆ ਸੀ ਕਿ ਲੱਗਦਾ ਕਿ ਮਜੀਠੀਆ ਲਗੇ ਤੇ ਵੀ ਜਿੱਤ ਉਥੇ ਆਪੇ ਲੜਦੇ ਬਾਜੀ ਕੋਈ ਤਿੱਗੀ ਤੇ ਰਾਗੀ ਮਾਰ ਦੇ ਮਜੀਠੀਆ ਤੇ ਸਿੱਧੂ ਲੜਦੇ ਤੇ ਤਿੱਗੀ ਤੇਰ ਬਾਜੀ ਮਾਰ ਗਈ ਨੇ ਵੋਟਾਂ ਦੇ ਲੋਕਾਂ ਨੇ ਪਾਉਣੀਆਂ ਅੱਜ ਬਾਜੀਪੂਜੀ ਵਾਲ ਤੇ ਗੱਲ ਹੀ ਕੋਈ ਨਹੀਂ ਤੀਜੀ ਧਿਰ ਤੇ ਉੱਥੇ ਅੱਗੇ ਇਹਨਾਂ ਨਾਲ ਰਲੀਆਂ ਕਾਂਗਰਸ ਤੇ ਇਹਨਾਂ ਨਾਲ ਰਲੀਆਂ ਆਇਦਗੀ ਬਾਈਕਾਟ ਕਰਕੇ ਜਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਵਿੱਚ ਕਾਂਗਰਸ ਬਾਈਕਾਟ ਕਰਕੇ ਕਾਟ ਕਰਕੇ ਇਹਨਾਂ ਦੀ ਸਪੋਰਟ ਕਰਕੇ ਸਾਡੀ ਤਾਂ ਫੇਰ ਵੀ ਉਹ ਪਰਮਾਤਮਾ ਨੇ ਇੱਜ਼ਤ ਰੱਖੀ ਅਸੀਂ ਜਿੱਤ ਗਏ ਆ ਉਥੋਂ ਅੱਛਾ ਇੱਕ ਉਹ ਬਹਿਦਾ ਯਾ ਕਾਂਗਰਸ ਨੇ ਬਾਈਕਾਟ ਕੀਤਾ ਆਇਦਗੀ ਮੇਰੇ ਇਥੇ ਕਿਹ ਕਾਂਗਰਸ ਦਾ ਬਾਈਕਾਟ ਸੀਗਾ ਕਾਂਗਰਸ ਨਾਲ ਹੀ ਇਹਨਾਂ ਦੇ ਬਿਲਕੁਲ ਠੋਕ ਕੇ ਜੀ ਮੇਰੇ ਕੋਲ ਪ੍ਰੂਫ ਸਬੂਤ ਹੈ ਰੂਪੇ ਰੇ ਕਿੰਘਾਉਂ ਟੈਂਕ ਨਾ ਮੈਂ ਉਦੋਂ ਤੁਹਾਨੂੰ ਉਹ ਪਾਲੇ ਦੇ ਵਿੱਚ ਵੀਡੀਓ ਫੋਟੋਆਂ ਵਿਖਾ ਦੇ ਦਿੱਤੀਆਂ ਸੀ ਚੌਟਵਾਂ ਦੇ ਉੱਤੇ ਪੋਸਟਰ ਕਾਂਗਰਸ ਦਾ ਟੰਗਿਆ ਹੁੰਦਾ ਸੀ ਛੰਡੀ ਕਾਲੀ ਦਲ ਦੀ ਲੱਗੀ ਹੁੰਦੀ ਇਹਦੋਂ ਵੱਡ ਹੋਰ ਕੀ ਸਬੂਤ ਹੈ ਜੀ ਵਿਕਰਮ ਜੀ ਹੋਰ ਕਈ ਪਿੰਡਾਂ ਦੇ ਵਿੱਚ ਜਿਹੜੇ ਕਾਂਗਰਸ ਦੇ ਮੇਨ ਮੇਨ ਬੰਦੇ ਸੀਗੇ ਉਹ ਕਾਲੀ ਦਲ ਦਾ ਪੋਸਟ ਲਾ ਕੇ ਬੈਠੇ ਸੀ ਉੱਥੇ ਠੀਕ ਹੈ ਸਰ ਅੱਛਾ ਵਿਕਰਮ ਜੀ ਠੀਆਂ ਨੇ ਬੜਾ ਧੰਨਵਾਦ ਕੀਤਾ ਸਰਪਾਲ ਖਹਿਰਾ ਤਰੁਣ ਜੁਗ ਸੁਨੀਲ ਜਾਖੜ ਇਹਨਾਂ ਨੂੰ ਕਿਹਾ ਵੇਖਦੇ ਆਂ ਦੇਖੋ ਹਾਂ ਦੇਖੀ ਤੇ ਹੁਣ ਕੇ ਕੱਲ ਧੰਨਵਾਦ ਕੀਤਾ ਹਾਂਜੀ ਅਜ ਤੋਂ 4 ਸਾਲ 5 ਸਾਲ ਪਛਾਣ ਚਲ ਜਾਓ ਇਹਨਾਂ ਦੀ ਆਈਡੀਆਂ ਖੋਲ ਕੇ ਵੇਖ ਲਓ ਮੈਨੂੰ ਲੱਗਦਾ ਕਿ ਦਿਨ ਚੜ੍ਹਦੇ ਆ ਸਵੇਰੇ 7 ਵਜੇ ਤੋਂ ਪਹਿਲੀਆਂ ਗਾਲਾਂ ਇਹਨਾਂ ਨੂੰ ਕੱਢਦੇ ਹੁੰਦੇ ਬਾਦਲ ਸਾਹਿਬ ਦਾ ਵਾਵਾ ਕਿਹਨਾ ਵਰਗਾ ਮਾੜਾ ਬੰਦਾ ਹੀ ਕੋਈ ਨਹੀਂ ਸੁਈਏ ਬਾਦਲ ਸਾਹਿਬ ਦਾ ਵਾਵਾ ਬਾਅਦ ਚ ਨਾ ਜਦੋਂ ਚੇਤਾ ਕਰਾਇਆ ਫਿਰ ਕੀਤਾ ਧੰਵਾਦ ਉੱਤੇ ਕਹਿਣਾ ਕਰਦੇ ਉਹਦੇ ਚੇਤਾ ਕਰਾਤਾ ਨਹੀਂ ਤਾਂ ਸ਼ੈਦ ਹੋਣਾ ਹੀ ਨਹੀਂ ਪੁੱਤਰੋ ਤੇ ਤੁਹਾਡੇ ਅੱਗੇ ਆਖੰਦੇ ਆ ਕਿ ਉਧਰ ਕਰ ਜੀ ਸਰਕਾਰ ਤੁਹਾਡੀ ਹੈ ਐਮਐਲਏ ਕਾਲੀਦਲ ਦਾ ਜਦੋਂ ਮਜੀਠੇ ਨੂੰ ਜਾਓ ਰਾਜ ਗੰਦਗੀ ਦੇ ਢੇਰ ਬੜੇ ਲੱਗੇ ਆ ਹਾਂ ਜੀ ਨਹੀਂ ਰੁੜਦੇ ਤੇ ਨਾਗਾਦ ਸ਼ੁਰੂ ਹੋ ਜਾਓ ਹਾਂ ਜੀ ਹਾਂ ਜੀ ਘਰਾ ਰਹੇ ਅੱਛਾ ਤੁਹਾਨੂੰ ਛੜਕ ਨਹੀਂ ਦੇਖੀ ਸੜਕ ਤੇ ਦਿਸੀ ਮੈਂ ਹੋਈ ਇਹ ਕਹਿੰਦਾ ਸੜਕ ਤੇ ਨਵੀਂ ਬਣਾਤੀ ਆ ਉਹਦਾ ਢੇਰ ਪੜੇ ਉਹਦਾ ਤੇ ਧੰਨਵਾਦ ਕਰਦੋ ਨਾ ਜਿਹੜੀ ਚੀਜ਼ੇ ਕਰੋੜਾ ਰੁਪਏ ਲਾ ਕੇ ਬਣੀ ਆ ਉਹਦਾ ਜਿਹੜਾ ਗੰਦਗੀ ਦਾ ਧੰਨਵਾਦ ਉਹ ਵੀ ਆਪਾਂ ਕਰਦੇ ਨਾ ਉਹ ਵੀ ਚੁੱਪ ਦਾ ਢੇਰ ਫੁੱਟ ਸਾਰੇ ਕਿੰਨੇ ਕਵਰ ਯੂਜ਼ ਕੀਤਾ ਰਹਦੇ ਆ ਬਿੱਲੇ ਹਾਂ ਜੀ ਰੰਗੇ ਬਿੱਲੇ ਆ ਗਏ ਕਹਿੰਦੇ ਸਿਆਸਤ ਦੇ ਵਿੱਚ ਉਹਨੂੰ ਕਿਵੇਂ ਵੇਖੀ ਅੱਛਾ ਤੇ ਇਹ ਸਿਆਸਤ ਚ ਆ ਜਾਂਦੇ ਬੜੇ ਸਾਊ ਆ ਜੇ ਕੋਈ ਆਮ ਘਰਾਂ ਦੇ ਬੰਦੇ ਆ ਗਏ ਤਾਂ ਰੰਗੇ ਬਿੱਲੇ ਹੋ ਗਿਆ ਮਤਲਬ ਇਹ ਕੀ ਚਾਉਂਦੇ ਆ ਫਿਰ ਰੱਜੇ ਪੁੱਜੇ ਚਾਹੀਦੇ ਸਸਸ ਦੇ ਵਿੱਚ ਮਤਲਬ ਚੰਗੇ ਕੰਮ ਕਰਨ ਵਾਲੇ ਜਿਹੜੇ ਆਮ ਘਰਾਂ ਦੇ ਬੰਦੇ ਆ ਉਹ ਫਿਰ ਰੰਗੇ ਬਿੱਲੇ ਆ ਉਹ ਕਹਿੰਦੇ ਜੀ ਮੈਨੂੰ ਮੂਸੇਵਾਲਾ ਦੀ ਤਰ੍ਹਾਂ ਮੈਨੂੰ ਆਮ ਆਦਮੀ ਪਾਰਟੀ ਬਣਾਉਣਾ ਚਾਹੁੰਦੀ ਹੈ ਉਹ ਕਿਉਂ ਖਤਰਾ ਕਹਿੰਦੇ ਸਰ ਕਹਿੰਦੇ ਖਤਰਾ ਕਹਿੰਦੇ ਮੈਨੂੰ ਮਰਵਾਉਣਾ ਚਾਹੁੰਦੀ ਆਮ ਆਦਮੀ ਪਾਰਟੀ ਨੇ ਕਿਹੜੀ ਗੱਲੋਂ ਉਹ ਦੱਸਣ ਨਾ ਉਹਦਾ ਕਾਰਨ ਵੀ ਦੱਸਣ ਏਨੀ ਗੱਲ ਕਹਿ ਦੇਣੀ ਕਿ ਮੈਨੂੰ ਮਰਵਾਉਣਾ ਚਾਹੁੰਦੇ ਤਾਂ ਕਾਰਨ ਦੱਸੋ ਸਰ ਦੇ ਨਾਲ ਬੋਲਦਾ ਉਹ ਹੋਰ ਕੀ ਬੋਲਦੇ ਨਹੀਂ ਸਰਕਾਰ ਦੇ ਪਰ ਕਿਉਂ ਨਹੀਂ ਸਾਰੇ ਬੋਲਣਦੇ ਆ ਜੀ ਕਿਹੜਾ ਨਹੀਂ ਬੋਲਦਾ ਵੇਖੋ ਤੇ ਇਹਨਾਂ ਦੇ ਜਿਹੜੀ ਵਿਰੋਧੀ ਧਿਰ ਹੁੰਦੀ ਉਹਨੇ ਬੋਲਣਾ ਹੀ ਹੁੰਦਾ ਇਹ ਤਾਂ ਸਾਰੇ ਬੋਲਦੇ ਸੰਗਵੀਰ ਬਾਦਲ ਵੀ ਬੋਲਦਾ ਗੁਰਵਾਨ ਦੇ ਬਾਰੇ ਸੁਖੀ ਰੰਧਾ ਵੇ ਹਣੀ ਬੋਲਦੇ ਆ ਪ੍ਰਤਾਪ ਸਿੰਘ ਬਾਜਵਾ ਬੋਲਦਾ ਆ ਰਾਜਾ ਵੜਿੰਗ ਬੋਲਦਾ ਇਹਦਾ ਮਤਲਬ ਉਹਨਾਂ ਦਾ ਕਦੀ ਬਿਆਨ ਸੁਣਿਆ ਜੇ ਕਿ ਸਾਨੂੰ ਸਰਕਾਰ ਮਰਵਾਉਣਾ ਚਾਹੁੰਦੀ ਐਵੇਂ ਆਪਣੇ ਆਪ ਨੂੰ ਕਈ ਜਾਣਾ ਮੈਨੂੰ ਖਤਰਾ ਮੈਨੂੰ ਖਤਰਾ ਗੱਲ ਪਤਾ ਕੀ ਆ ਗੱਲ ਇਹ ਆ ਕਿ ਪਹਿਲਾਂ ਰਈ ਸਿਕਿਉਰਿਟੀ ਬੜੀ ਹੁਣ ਜਿੰਨਾ ਕੋ ਉਹਨਾਂ ਦੀ ਉਹਨਾਂ ਦੇ ਹਿਸਾਬ ਨਾਲ ਉਹਨਾਂ ਨੂੰ ਜਿੰਨੀ ਕਿ ਸਿਕਿਉਰਿਟੀ ਬੰਦੀ ਆ ਉਹਨਾਂ ਨੂੰ ਮਿਲੀ ਸਭਾ ਬੀਟਾ ਸਾਹਿਬ ਵੀ ਕਹਿੰਦੇ ਵੀ ਜੋ ਕਮਾਲਾ ਬਾਬਾ ਜੀ ਦੀ ਜਾਦੂ ਦੀ ਜੱਫੀ ਦਾ ਕਮਾਲ ਹੋਇਆ ਤੇ ਜਿਹੜੇ ਕਰਕੇ ਉਹਨਾਂ ਦਾ ਅਸ਼ੀਰਵਾਦ ਜਿਹੜਾ ਮੈਨੂੰ ਮਿਲਿਆ ਚਲੋ ਚੰਗੀ ਗੱਲ ਵਧੀਆ ਹੋ ਗਿਆ ਅਸ਼ੀਰਵਾਦ ਮਿਲ ਗਿਆ ਵੀਰ ਭਾਜੀ ਬਾਹਰ ਆ ਕੇ ਬਾਬਾ ਜੀ ਦੀ ਜੱਫੀ ਦੇ ਨਾਲ ਹੋਰ ਕੀ ਚਾਹੀਦਾ ਵੀਰ ਭਾਜੀ ਸ਼ਹਿਰ ਵਿੱਚ ਇੱਕ ਬੱਲੇ ਵਾਲਾ ਪੁਲ ਇੱਕ ਲੋਹੜਕੇ ਵਾਲਾ ਪੁਲ ਇਹ ਬੰਦ ਪਏ ਨੇ ਸ਼ਹਿਰ ਵਾਸਤੇ ਬੜੀ ਮੁਸੀਬਤ ਹੈ ਬਿਲਕੁਲ ਸਾਨੂੰ ਵੀ ਸਾਨੂੰ ਵੀ ਉਹਦੇ 'ਚ ਬੜੀ ਮੁਸੀਬਤ ਆਉਂਦੀ ਆ ਉਹ ਸੈਂਟਰ ਦਾ ਪ੍ਰੋਜੈਕਟ ਆ ਔਰ ਉਹ ਸੈਂਟਰ ਨੂੰ ਸੋਚਣਾ ਚਾਹੀਦਾ ਕਿ ਇਹਦੇ ਉੱਤੇ ਜਰਾ ਜਲਦੀ ਮਤਲਬ ਮੈਂ ਇਹ ਦੇਖਿਆ ਸੈਂਟਰ ਦਾ ਜਿੱਥੇ ਉਹ ਸਾਡੇ ਲਈ ਮੁਸੀਬਤ ਹੀ ਬਣਿਆ ਹੋਊਗਾ ਕਿਤੇ ਵੇਖ ਲਿਓ ਉਹ ਤਾਂ ਚਾਹੁੰਦੇ ਪੰਜਾਬ ਦੇ ਵਿੱਚ ਕੋਈ ਕੰਮ ਹੀ ਨਾ ਕਰ ਸਕੋ ਇਹਨਾਂ ਨੂੰ ਜਿੰਨੇ ਇਹ ਫਸੇ ਇਹਨਾਂ ਨੂੰ ਫਸੇ ਰਹਿਣ ਦੋ ਮੈਂ ਵੀ ਵੇਖੋ ਮੇਰਾ ਵੀ ਉਧਰ ਘਾਰਿਆ ਇੰਨਾ ਜਾਮ ਲੱਗਦਾ ਸਿਰਫ ਉਹਨਾਂ ਪੁਲਾਂ ਦਾ ਕਰਕੇ ਬਹੁਤ ਜ਼ਿਆਦਾ ਜਾਮ ਐਵੇਂ ਡਕੇ ਹੋਏ ਮੈਂ ਕੋਈ ਗੱਲ ਨਾ ਬੱਸ ਜੀ ਬੜੀ ਪ੍ਰਾਣੀ ਕਹਾਵਤ ਚਰਚਿਤ ਹੋਈ ਹੈ ਮਜੀਠੇ ਹਲਕੇ ਦੇ ਵਿੱਚ ਇਹਨੇ ਸੀਗੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਸੀਗੀ ਉਦੋਂ ਇੱਕ ਡਾਇਲੌਗ ਚੱਲਦਾ ਹੁੰਦਾ ਸੀਗਾ ਕਹਿੰਦੇ ਸੀਗੇ ਸਰਪੰਚਾਂ ਨੂੰ ਫੋਨ ਕਰਕੇ ਇੱਕ ਸਰੋਪਾ ਖੱਟਾ ਪਾਉਣਾ ਹੈ ਕਿ ਚਿੱਟਾ ਪਾਉਣਾ ਹੈ ਲੱਗਦਾ ਕਿ ਇਹ ਜਿਹੜੀ ਗੁੰਡਾਗਰਦੀ ਉਦੋਂ ਸੀ ਕਿ ਇਹ ਹੁਣ ਵੀ ਚੱਲੇਗੀ ਖੱਟੇ ਤੋਂ ਭਾਵੇਂ ਸਮਝ ਗਏ ਆ ਕਿ ਖੱਟੇ ਤੋਂ ਭਾਵੇਂ ਸਮਝ ਗਏ ਆ ਗੱਲ ਪਤਾ ਕੀ ਆ ਗੱਲ ਇਹ ਆ ਕਿ ਚਲੋ ਚਿੱਟਾ ਪਾਉਣਾ ਜਾਂ ਖੱਟਾ ਪਾਉਣਾ ਇੱਕ ਤਾਂ ਤੁਸੀਂ ਪਤਾ ਨਹੀਂ ਸਵਾਲ ਕਿੱਥੋਂ ਕੱਢ ਲਿਆ ਉਹਦੇ ਇਹ ਮੈਨੂੰ ਤੇ ਨਹੀਂ ਸਮਝ ਆਉਂਦੀ ਐ ਸ਼ੁਰੂ ਬਤਨਗਾਰ ਨੇ ਨਾ ਪ੍ਰੋਫੈਸ਼ਨਲ ਬਤਨਗਾਰ ਸਵਾਲ ਹੀ ਕਰੇਗਾ ਜੀ ਤੇ ਚਿੱਟਾ ਸਾਫਾ ਕਿਹੜਾ ਹੁੰਦਾ ਜੀ ਮੇਰੇ ਕੋਲ ਤਾਂ ਚਿੱਟੇ ਦਾ ਪਤਾ ਨਹੀਂ ਇਹ ਜਿਹੜੇ ਪਰਚੀ ਹੋਏ ਪਹਿਲਾਂ ਸਰਪੰਚਾਂ ਦੇ ਅੱਛਾ ਗੱਲ ਪਤਾ ਕੀ ਆ ਵੇਖੋ ਮੈਂ ਬਹੁਤ ਸਰਪੰਚ ਸ਼ਾਮਲ ਕੀਤੇ ਬੱਡੀ ਗੀਤੀ ਦੇ ਵਿੱਚ ਉਹਨੂੰ ਸ਼ਾਮਲ ਕੀਤੇ ਆ ਪਰ ਮੈਂ ਕਿਸੇ ਨੂੰ ਕੋਈ ਸਰੂਪਾ ਨਹੀਂ ਪਾਇਆ ਮੈਂ ਹੁਣ ਇੱਕ ਸਰਪੰਚ ਕਾਲੂ RAM ਆ ਪੰਛਾਹਪੁਰ ਤੋਂ ਉਹਨੂੰ ਮੈਂ ਸ਼ਾਮਲ ਕਰਕੇ ਆਇਆ ਮੈਂ ਸਰੂਪਾ ਨਹੀਂ ਪਾਇਆ ਮੈਂ ਫੋਟੋ ਲਵਾਈ ਉਹਦੇ ਘਰ ਜਾ ਕੇ ਮੈਂ ਵੇਖੋ ਜਿਹੜੇ ਬੰਦੇ ਨੇ ਮਨ ਬਣਾ ਲਿਆ ਤੁਹਾਡੇ ਨਾਲ ਚੱਲਣ ਦਾ ਸਰੂਪਾ ਪਾਇਆ ਕੋਈ ਜ਼ਿਆਦਾ ਨਹੀਂ ਮਨ ਬੰਦ ਲੋਕ ਜਦੋਂ ਮਨ ਬਣਾ ਲੈਣ ਨਾ ਉਹ ਲੋਕ ਉਹਦਾ ਹੀ ਤੁਰ ਪੈਂਦੇ ਆ ਮੈਂ ਅਠਵਾਲਾਂ ਤੋਂ ਸਰਜੀਤ ਸਿੰਘ ਉਹਦੇ ਨਾਲ ਇੱਕ ਮੁੰਡਾ ਸਾਡਾ ਗਰਮੇਸ਼ ਸਿੰਘ ਸਰਪੰਚ ਅਠਵਾਲ ਪਿੰਡ ਤੋਂ ਮੈਂ ਉਹਨਾਂ ਨੂੰ ਸ਼ਾਮਲ ਕਰਕੇ ਮੈਨੇ ਸਰੂਪਾ ਪਾਇਆ ਉਹ ਮੈਨੂੰ ਉਹਨਾਂ ਘਰ ਸਦਿਆ ਉਹਨਾਂ ਆਪਦੇ ਘਰ ਕੱਠ ਕੀਤਾ ਮੇਰੇ ਨਾਲ ਤੁਰੇ ਇਹ ਸਰੋਪਿਆਂ ਵਾਲੀ ਰਾਜਨੀਤੀ ਨਹੀਂ ਮੈਂ ਆਪਾਂ ਤੇ ਵੇਖੋ ਆਪਾਂ ਦੇ ਪਿਆਰ ਨਾਲ ਦਿਲ ਜਿੱਤਣ ਵਾਲੇ ਬੰਦੇ ਆ ਤੇ ਲੋਕ ਮੇਰੇ ਨਾਲ ਪਿਆਰ ਨਾਲ ਤੁਰਦੇ 32 ਕੈਮਰੇ ਲਾਤੇ ਕਹਿੰਦੇ ਜੇਲ੍ਹ ਦੇ ਵਿੱਚ ਐਡਾ ਕਰਾਂ ਮੇਰੇ ਤੋਂ ਅਸੀਂ ਕਿ ਜਿਹੜੇ ਮੇਰੇ ਹਰ ਜਗ੍ਹਾ ਤੇ ਮੇਰੀ ਮੂਵਮੈਂਟ ਰਿਕਾਰਡ ਕਰਦੇ ਨੇ 32 ਕੈਮਰੇ ਮੈਨੂੰ ਲੱਗਦਾ ਦੱਸੋ ਕਿ ਬੈਰ ਕੇ ਜੀ ਬੱਤੀ ਕੈਮਰੇ ਕਿੱਥੋਂ ਲੱਗ ਜਾਣਗੇ ਗਾਰਲਿਕ ਬ੍ਰੈਂਡ ਮੇਰੇ ਅੱਗੇ ਪਿੱਛੇ ਘੁੰਮਦੀ ਸੀ ਹਾਂ ਤੇ ਖਾ ਲੈਣ ਫਿਰ ਆਪਾਂ ਨੂੰ ਵੀ ਸਾਨੂੰ ਵੀ ਕੁਝ ਕੀ ਕਹਿੰਦੇ ਅਨੇ ਤੇ ਨਿਕਲੇ ਗਾਰਲਿਕ ਆਪਾਂ ਤਾਂ ਸਾਦਾ ਫ ਇਹ گارਲਿਕ ਬ੍ਰੈਡਾਂ ਵਾਲੀ ਗਾਰ ਗਾਰਲਿਕ ਬ੍ਰੈਡ ਖਾਣਗੇ ਆਪਾਂ ਨੂੰ ਤੇ ਕਦੀ ਇਹ ਹੁੰਦਾ ਸੁਆਦ ਤੇ ਤੇਰੀ ਵਾਲੇ ਪੇਗੜ ਵੀ ਖਾਦੇ ਆ ਜੀ ਹਾਂਜੀ ਤੇਰੀ ਵਾਲੇ ਪੇਗੜ ਵੀ ਖਾਦੇ ਚਲੋ ਚੰਗੀ ਗੱਲ ਆ ਜਿਹੜੀ ਚੀਜ਼ ਮਿਲਦੀ ਖਾਣੀ ਚਾਹੀਦੀ ਦੋਸਤ ਜੀ ਕਿਤੇ ਸਫਲੇ ਹੁੰਗਾ ਨਹੀਂ ਤੇ ਭਗਵੰਤ ਨਾਮ ਮਾਨ ਦਾ ਨਾਮ ਦਾ ਸਰਾਣਾ ਮੇਰੇ ਗੋਡਿਆਂ ਤੇ ਹੁੰਦਾ ਅੱਛਾ ਜੀ ਦੱਸ ਸਿਰ ਥੱਲੇ ਕਿਹੜਾ ਨਾਮ ਹੈ ਸਿਰ ਤੇ ਘਰ ਵਾਲੀ ਦੇ ਹੈ ਹੈ ਸਿਰ ਥੱਲੇ ਕਾੜਦੇ ਜੇ ਨਾਮ ਦਾ ਤੇ ਲੱਤਾਂ 'ਚ ਭਗਵੰਤ ਮਾਨ ਤੇ ਟੋਲੇ ਦੇ ਕੇਦਰੀਵਾਰ ਮਿੱਟੇ ਦੇ ਕੇਦਰੀਵਾਰ ਮੀਂਹ ਦੇ ਕੇਦਰੀਵਾਰ ਗੱਲ ਇਹ ਆ ਇਹ ਇਹ ਨਾ ਚੀਜ਼ਾਂ ਦਾ ਕੋਈ ਮੁੱਲ ਨਹੀਂ ਮੇਰਾ ਵੀਰ ਇਹ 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 ਜਿਹੜੀ ਨਾ ਪੰਜਾਬ ਦੇ ਵਿੱਚ ਆਪਾਂ ਨੂੰ ਸ਼ਾਂਤੀ ਰੱਖਣੀ ਪਊਗੀ ਇਹਨੀ ਈਰਖਾ ਵਧਾਇਆ ਕਿਦਾਂ ਗੁਜ਼ਾਰਾ ਹੋਊਗਾ ਆਪਾਂ ਗੱਲ ਪੰਜਾਬ ਦੇ ਮੁੱਦਿਆਂ ਦੀ ਕਰੀਏ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਕਰੀਏ ਮੈਂ ਤਾਂ ਕਈ ਵਾਰ ਸੋਚਦਾ ਹਾਂ ਨਾ ਕਿ ਜਿੱਥੇ ਪੰਜਾਬ ਦੀ ਗੱਲ ਆ ਜੇ ਨਾ ਉੱਥੇ ਸਾਰਿਆਂ ਨੂੰ ਇਕੱਠਿਆਂ ਹੋ ਕੇ ਮੀਟਿੰਗ ਕਰਨੀ ਚਾਹੀਦੀ ਪਰ ਇਹ ਜਿਹੜਾ ਜ਼ਹਿਰ ਭਰੀ ਜਾਂਦੇ ਆ ਨਾ ਖਾਸ ਕਰਕੇ ਵਿਕਰਮ ਸਿੰਘ ਮਜੀਠੀਆ ਦੇਖੋ ਹੋਰ ਨਹੀਂ ਮਤਲਬ ਜਿਹੜਾ ਜ਼ਹਿਰ ਇਹ ਲੋਕਾਂ ਪਰ ਅਸਾਂ ਕੈਪਟਨ ਅਮਰਿੰਦਰ ਦੀ ਸਰਕਾਰ ਰਹੀ ਬਲਬੀਰ ਸਿੱਧੂ ਦਾ ਕੱਢ ਕੇ ਜਰੂਸ ਰੱਖਿਆ ਕੈਪਟਨ ਅਮਰਿੰਦਰ ਸਿੰਘ ਦੇ ਕਹਿਣ ਤੇ ਤਾਂ ਚੱਪਦੀ ਆ ਸੀ ਨਾ ਉਹ ਜਿਹੜਾ ਕਿ ਜਿਹੜਾ ਕੋਈ ਕੈਪਟਨ ਤੋਂ ਥੋੜਾ ਜਿਹਾ ਲਾਂਬੇ ਹੋਣ ਲੱਗਦਾ ਸੀ ਉਹਦੀ ਫਾਈਲ ਮਜੀਠੀਆ ਕੋਲ ਚਲ ਜਾਂਦੀ ਸੀ ਸਵੇਰੇ ਮਜੀਠੀਆ ਇਸੇ ਤਰ੍ਹਾਂ ਹੀ ਇਹਦੀਆਂ ਜੀ ਟਰੋਮਾ ਡੋਲਦੀਆਂ ਕੇਸ ਐ ਜੀ ਇਹਦੇ ਫਲਾਨੇ ਆ ਜੀ ਇਹਦੇ ਢਿੰਗੜੇ ਆ ਜੀ ਇਹੋ ਕੋਲ ਚੱਲਦਾ ਹੈ ਨਾ ਅੱਜ ਜੇ ਹੀ ਬਥੇਲੇ ਰੱਖਣ ਵਾਲੀ ਗੋਲੀਆਂ ਦਾ ਇਹ ਵਪਾਰ ਕਰਦਾ ਜੀ ਚਲੋ ਸੁਖੀ ਰੰਡਾਵੇ ਦਾ ਆ ਗਿਆ ਜੀ ਇਹਦੇ ਬੰਦੇ ਜੀ ਜਾਲੀ ਬੀਜ ਵੇਚਦੇ ਆ ਜੀ ਜੇ ਅੱਜ ਚੱਲਦਾ ਸਾਰਾ ਕੈਪਟਨ ਅਮਰਿੰਦਰ ਸਿੰਘ ਦਾ ਇਸ਼ਾਰ ਔਰ ਉਹਦੇ ਵਿੱਚ ਕਲੇ ਪਈ ਨਵਜੋਤ ਸਿੰਘ ਸਿੱਧੂ ਨਾਲ ਕਲੇ ਪਾ ਛੱਡੀ ਪ੍ਰਤਾਪ ਬਾਜਵੇ ਨਾਲ ਪਾ ਛੱਡੀ ਮੈਨੂੰ ਦੱਸੋ ਕਿਸੇ ਨਾ ਬਣਾ ਕੇ ਰੱਖੀ ਹੈ ਨਾ ਜੇ ਉਹ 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 ਸਾਈਡ ਤੇ ਹੋ ਗਏ ਇਹ ਆ ਗਈ ਸਰਕਾਰ ਆਮ ਆਦਮੀ ਪਾਰਟੀ ਦੀ ਇਧਰ ਕੇਜਰੀਵਾਲ ਦੇ ਖਿਲਾਫ ਤੇ ਭਗਵੰਤ ਮਾਨ ਦੇ ਖਿਲਾਫ ਮਤਲਬ ਕੱਲ ਨੂੰ ਜਿਹੜਾ ਵੀ ਕੋਈ ਅੱਗੇ ਆਊਗਾ ਤੇ ਇਹਨਾਂ ਦਾ ਇਹ ਤਾਂ ਆਉਂਦੇ ਨਹੀਂ ਇਹਨਾਂ ਫੇਰ ਇਹੋ ਕੁਝ ਕਰਨਾ ਆਦਤ ਬਣ ਚੁੱਕੀ ਹੈ ਨਾ ਇੱਕ ਆਦਤ ਤੋਂ ਬੰਦਾ ਮਜਬੂਰ ਹੈ ਹਾਂ ਮੈਂ ਬਿਲਕੁਲ ਕੋਈ ਟਾਰਗੇਟ ਡੂਰ ਮੰਨਦਾ ਜੀ ਬਾਈਗਰ ਕੌਣ ਹੁੰਦਾ ਜੀ ਉਹ ਕਹਿੰਦੇ ਟਾਈਗਰ ਦਿੰਦਾ ਹੈ ਚਲੋ ਟਾਈਗਰ ਬੈਕ ਅੱਛਾ ਆਪਣੇ ਆਪ ਨੂੰ ਜਾਨਵਰ ਕਹੀ ਜਾਂਦੇ ਮੈਂ ਕੀ ਕਰਦਾ ਹਾਂ ਠੀਕ ਹੈ ਆਹ ਫਿਰ ਮਾਈਕ ਸਾਹਿਬ ਜੰਗਾ ਜੀ ਥੈਂਕ ਯੂ